ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਹਿੰਦੂਆਂ ਨਾਲ ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਕੰਚਨ ਵਰਨ ਵਿਰਾਜ ਸੁਬੇਸਾ, ਹਾਥ ਬ੍ਰਜੋ ਧਵਜਾ ਵਿਰਾਜੇ। ਸ਼ੰਕਰ ਸੁਵਨ ਕੇਸਰੀ ਨੰਦਨ। ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਅੱਜ ਇੱਥੇ ਸਾਰੇ ਹੀ ਸਨਾਤਨੀ ਇਕੱਠੇ ਹੋਏ ਹੈ ਡੀਸੀ ਦਫ਼ਤਰ ਦੇ ਬਾਹਰ, ਡੀਸੀ ਨੂੰ ਮੰਗ ਪੱਤਰ ਦੇਣ ਲਈ। ਤੁਹਾਡਾ ਕੀ ਵਿਚਾਰ ਹੈ ਇਸ ਮੁੱਦੇ ਤੇ ਕਿ ਸ਼ਿਵਰਾਤਰੀ ਨੂੰ ਜਿਹੜਾ ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਲੈਵਲ ਤੇ ਮਨਾਉਣਾ ਚਾਹੀਦਾ?
ਹਰ ਹਰ ਮਹਾਦੇਵ ਜੀ। ਤੁਸੀਂ ਪੁੱਛਿਆ ਵਿਚਾਰ, ਇਹ ਵਿਚਾਰ ਨਹੀਂ ਹੈ, ਇਹ ਸਾਡੇ ਆਂਸੂ ਨੇ। ਅਸੀਂ ਰੋਣ ਆਏ ਆਂ ਸਰਕਾਰ ਦੇ ਬੂਹੇ ਤੇ, ਡੀਸੀ ਦੇ ਬੂਹੇ ਤੇ। ਕੀ ਕਾਰਨ ਹੈ? ਪੰਜਾਬ ਦੇ ਵਿੱਚ ਕੀ ਅਸੀਂ ਹਿੰਦੂ ਨਹੀਂ ਰਹਿੰਦੇ? ਸਾਡਾ ਧਰਮ ਨਹੀਂ ਹੈ? ਸ਼ੰਕਰ ਭੋਲੇ ਸਾਡੇ ਨਹੀਂ ਹੈ? ਨੋ ਡਾਊਟ, ਸਾਰੇ ਹੀ ਸਾਡੇ ਦਸਵੇਂ ਗੁਰੂ ਗੋਬਿੰਦ ਸਾਹਿਬ, ਸਾਰੇ ਗੁਰੂ ਸਾਹਿਬਾਨ ਸਾਡੇ ਨੇ, ਸਾਰੇ ਅਸੀਂ ਹਾਂ, ਕਿੰਤੂ ਸਰਕਾਰੀ ਖਜ਼ਾਨੇ ਦੇ ਵਿੱਚੋਂ ਖਰਚਾ ਕਰਕੇ ਕੇਵਲ ਔਰ ਕੇਵਲ ਹੋਰ ਹੋਰ ਧਰਮਾਂ ਦੇ ਤਿਉਹਾਰ ਸਰਕਾਰ ਮਨਾਉਂਦੀ ਹੈ। ਕੀ ਅਸੀਂ ਟੈਕਸ ਨਹੀਂ ਦਿੰਦੇ? ਕੀ ਅਸੀਂ ਸਰਕਾਰ ਦੇ ਵਿੱਚ ਉਹਦਾ ਕੁਝ ਹਿੱਸੇਦਾਰ ਨਹੀਂ ਹੈ? ਹੈਗੇ ਆ ਮਾਨ ਸਾਹਿਬ, ਅਸੀਂ ਤੁਹਾਨੂੰ ਵੋਟਾਂ ਪਾਈਆਂ, ਕਿੰਤੂ ਫਿਰ ਵੀ ਸਾਡੇ ਨਾਲ ਭੇਦਭਾਵ ਹੈ। ਅੱਜ ਅਸੀਂ ਇਹ ਮੰਗ ਕਰਨ ਆਏ ਹਾਂ, ਗਿਆਪਨ ਦੇ ਰਹੇ ਹਾਂ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਜੀ, ਪੰਜਾਬ ਦੇ ਵਿੱਚ ਹਿੰਦੂ ਵੀ ਹੈਗੇ ਆ, ਸਾਡੀ ਵੀ ਸੁਣੋ, ਕਿਉਂ ਸਾਡੇ ਨਾਲ ਭੇਦਭਾਵ? ਸ਼ਿਵਰਾਤਰੀ ਦਾ ਇੰਨਾ ਵੱਡਾ ਜਿਹੜਾ ਸਾਡਾ ਮਹੋਤਸਵ ਹੈ, ਉਹਨੂੰ ਸਰਕਾਰੀ ਤੌਰ ਤੇ ਕਿਉਂ ਨਹੀਂ ਮਨਾਇਆ ਜਾ ਰਿਹਾ? ਕਿ ਅਸੀਂ ਟੈਕਸ ਨਹੀਂ ਦਿੰਦੇ, ਅਸੀਂ ਵੋਟਾਂ ਨਹੀਂ ਦਿੰਦੇ? ਅਸੀਂ ਵੋਟਾਂ ਦਿੱਤੀਆਂ ਤੁਹਾਨੂੰ ਮਾਨ ਸਾਹਿਬ, ਅਸੀਂ ਟੈਕਸ ਵੀ ਦੇ ਰਹੇ ਹਾਂ, ਪਰ ਫਿਰ ਵੀ ਸਾਡੇ ਨਾਲ ਭੇਦਭਾਵ ਕਿਉਂ? ਇਹ ਸਾਡਾ ਮੇਨ ਮੋਟਿਵ ਹੈ ਜੀ।
ਬਿਲਕੁਲ, ਅੱਜ ਸਾਰੇ ਇੱਥੇ ਇਕੱਠੇ ਹੋਏ ਨੇ। ਮੇਨ ਮੁੱਦਾ ਇਹ ਹੈ ਕਿ ਸ਼ਿਵਰਾਤਰੀ ਨੂੰ ਸਰਕਾਰੀ ਪੱਧਰ ਤੇ, ਸੂਬਾ ਪੱਧਰ ਤੇ ਨਹੀਂ ਮਨਾਇਆ ਜਾ ਰਿਹਾ, ਜਾਂ ਮੇਨ ਮੁੱਦਾ ਇਹ ਹੈ ਕਿ ਦੂਸਰੇ ਧਰਮਾਂ ਦਾ ਮਨਾਇਆ ਜਾ ਰਿਹਾ ਤਾਂ ਰੋਸ਼ ਹੈ?
ਨਹੀਂ, ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਸਾਡੇ ਸਾਰੇ ਜਿੰਨੇ ਧਰਮ ਨੇ, ਉਹ ਸਾਡੇ ਨੇ, ਉਹ ਸਾਡਾ ਅੰਗ ਨੇ, ਸਾਡਾ ਹਿੱਸਾ ਨੇ, ਕਿੰਤੂ ਉਹਨਾਂ ਵਿੱਚੋਂ ਅਸੀਂ ਵਾਂਝੇ ਕਿਉਂ? ਸਾਡੇ ਨਾਲ ਭੇਦਭਾਵ ਕਿਉਂ? ਸਾਡੇ ਨਾਲ ਇੰਨਾ ਵਿਤਕਰਾ ਕਿਉਂ? ਮੈਂ ਬਾਰ-ਬਾਰ ਕਹਿ ਰਿਹਾ ਭਾਈ, ਅਸੀਂ ਮਾਨ ਸਾਹਿਬ, ਅਸੀਂ ਟੈਕਸ ਦਿੰਦੇ ਹਾਂ, ਅਸੀਂ ਤੁਹਾਨੂੰ ਵੋਟਾਂ ਦਿੰਦੇ ਹਾਂ। ਮੇਨ ਚੀਜ਼ ਤਾਂ ਇਹ ਹੈ ਕਿ ਸਾਡੇ ਨਾਲ ਭੇਦਭਾਵ ਕਿਉਂ?
ਇਹ ਰੋਸ਼ ਕਿਉਂ ਹੈ ਡੀਸੀ ਦਫ਼ਤਰ ਦੇ ਬਾਹਰ ਖੜ੍ਹ ਕੇ?
ਪਹਿਲੀ ਗੱਲ ਤਾਂ ਬੜੀ ਸ਼ਰਮ ਦੀ ਗੱਲ ਹੈ, ਸਾਨੂੰ ਖੜਨਾ ਪੈ ਰਿਹਾ। ਕੋਈ ਹੋਰ ਧਰਮ ਦਾ ਵੀ ਜੱਥਾ ਆਇਆ ਹੁੰਦਾ ਨਾ, ਉਹਦੇ ਲਈ ਫੁੱਲ ਵਿਛਾਏ ਜਾਂਦੇ, ਦਰਵਾਜ਼ੇ ਨਾਲ ਖੋਲ੍ਹ ਕੇ ਸਵਾਗਤ ਕੀਤਾ ਜਾਂਦਾ। ਅੱਵਲ ਤਾਂ ਆਉਣ ਦੀ ਲੋੜ ਨਹੀਂ ਪੈਂਦੀ, ਘਰੇ ਜਾ ਕੇ ਗਿਆਪਨ ਲੈ ਲਿੱਤਾ ਜਾਂਦਾ। ਸਾਡੇ ਲਈ ਤਾਂ ਇਹੀ ਸ਼ਰਮ ਦੀ ਗੱਲ ਹੈ, ਸਾਨੂੰ ਬਾਹਰ ਖੜਨਾ ਪੈ ਰਿਹਾ।
ਇਦਾਂ ਕਿਉਂ ਲੱਗਦਾ ਹੈ? ਮਨ ਦੇ ਵਿੱਚ ਭੇਦਭਾਵ ਕਿਉਂ ਹੈ?
ਹਿੰਦੂ ਸਮਾਜ ਨਾਲ ਕਰਦੇ ਹੀ ਸਰ, ਜਿਹੜੀ ਮਰਜ਼ੀ ਸਰਕਾਰ ਆਈ ਹੈ, ਉਹਨੇ ਕੀਤਾ ਹੀ ਚੌਥੇ ਦਰਜੇ ਦਾ ਵਿਵਹਾਰ ਹੈ। ਸਾਡੀ ਗੱਲ ਕਿੱਥੇ ਕਿੱਥੇ ਜਾਂਦੀ? ਅਸੀਂ ਕੀ ਕਹਿ ਰਹੇ ਹਾਂ? ਪੰਜਾਬ 'ਚ ਡੀਸੀ ਸਾਹਿਬ ਨੂੰ ਸਾਨੂੰ ਇਹ ਕਹਿਣਾ ਪੈ ਰਿਹਾ, ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਪੈ ਰਿਹਾ ਵੀ ਪੰਜਾਬ ਮੇਂ ਹਮ ਵੀ ਹੈ, ਵੀ ਪੰਜਾਬ 'ਚ ਹਿੰਦੂ ਵੀ ਰਹਿੰਦਾ। ਇਹ ਕਹਿਣਾ ਪੈ ਰਿਹਾ। ਅਸੀਂ ਹਿੰਦੂ ਰਹਿੰਦੇ ਆ, 42 43% ਰਹਿੰਦੇ ਆ, ਪਰ ਕਹਿਣਾ ਕੀ ਪੈ ਰਿਹਾ? ਅਸੀਂ ਪੰਜਾਬ 'ਚ ਰਹਿੰਦੇ ਹਾਂ, ਮੁੱਖ ਮੰਤਰੀ ਜੀ ਦੇਖੋ ਦੇਖੋ ਅਸੀਂ ਵੀ ਰਹਿੰਦੇ ਆ, ਇਹ ਕਹਿਣਾ ਪੈ ਰਿਹਾ। ਇਹ ਨਹੀਂ ਕਹਿਣਾ ਪੈ ਰਿਹਾ ਵੀ ਅਸੀਂ ਆ ਕੇ ਉਹ ਦੇਖ ਰਹੇ ਨੇ ਸਾਡੇ ਵੱਲ।
ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਕਾਹਦੇ ਲਈ ਹੈ? ਵੀ ਮਹਾਂ ਸ਼ਿਵਰਾਤਰੀ ਨੂੰ ਸੂਬਾ ਪੱਧਰ ਤੇ ਮਨਾਇਆ ਜਾਵੇ ਜਾਂ ਹੋਰ ਜਿਹੜੇ ਧਰਮਾਂ ਦੇ ਜਿਹੜੇ ਤਿਉਹਾਰ ਮਨਾਏ ਜਾਂਦੇ ਨੇ?
ਦਾ ਤਿਉਹਾਰ ਰਾਜੀ ਸੱਤਰ ਤੇ ਮਨਾਉਣ, ਮਤਲਬ ਉਸ ਪਹਿਲੀ ਸਾਡੀ ਮੰਗ ਹੈ, ਸਰਕਾਰੀ ਖਜ਼ਾਨੇ ਚੋਂ ਬਣਾਉਣ। ਬਾਕੀ ਧਰਮਾਂ ਦੇ ਤਿਉਹਾਰ ਵੀ ਮਨਾਏ ਜਾਂਦੇ ਆ ਤੇ ਸਾਡਾ ਤਿਉਹਾਰ ਸ਼ਿਵਰਾਤਰੀ ਦਾ ਕਿਉਂ ਨਹੀਂ ਮਨਾਇਆ ਜਾਊਗਾ? ਦੂਜੀ ਗੱਲ, ਭੋਲੇਨਾਥ ਦੀ ਸ਼ੋਭਾ ਯਾਤਰਾ ਹਰ ਸ਼ਹਿਰ 'ਚ, ਹਰ ਜ਼ਿਲ੍ਹੇ 'ਚ ਨਿਕਲਦੀ ਹੈ, ਉਹਨਾਂ ਦਾ ਨਿੱਘਾ ਸਵਾਗਤ ਪ੍ਰਸ਼ਾਸਨ ਦੁਆਰਾ ਬੈਂਡ ਬਾਜੇ ਨਾਲ ਕੀਤਾ ਜਾਣਾ ਚਾਹੀਦਾ।
ਕੋਈ ਨਹੀਂ, ਕੋਈ ਨਹੀਂ। ਕਮੇਟੀ ਵੱਲੋਂ ਇਹ ਮੰਗ ਰੱਖੀ ਗਈ ਹੈ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ 15 ਫਰਵਰੀ ਨੂੰ, ਕਿ ਉਹਨੂੰ ਰਾਜ ਪੱਧਰ ਤੇ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਪ੍ਰਸ਼ਾਸਨ ਵੱਲੋਂ ਉਹਦਾ ਸਵਾਗਤ ਵੀ ਕੀਤਾ ਜਾਵੇ ਜਿੱਥੇ ਵੀ ਇਹ ਤਿਉਹਾਰ ਮਨਾਇਆ ਜਾ ਰਿਹਾ, ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਨੇ, ਉਸ ਦਿਨ ਬੰਦ ਰੱਖੀਆਂ ਜਾਣ।
ਇਹ ਜੀ, ਇਹ ਪਹੁੰਚਾਓਗੇ, ਸਰਕਾਰ ਤੱਕ ਪਹੁੰਚਾਓਗੇ?
ਹਾਂਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਹਦਾ ਫੈਸਲਾ ਜਿਹੜਾ ਇਹ ਸਰਕਾਰ ਪੱਧਰ ਤੇ ਲਿਆ ਜਾਣਾ ਹੈ। ਅਸੀਂ ਡੀਸੀ ਦਫ਼ਤਰ ਵੱਲੋਂ ਇਹ ਸਾਰੀਆਂ ਡਿਮਾਂਡਸ ਜਿਹੜੀਆਂ ਨੇ, ਇਹ ਸਰਕਾਰ ਦੇ ਪੱਧਰ ਤੇ ਰੇਜ਼ ਕਰਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਵੀ ਇਹਦਾ ਹੱਲ ਕੱਢਿਆ ਜਾਣਾ ਹੈ, ਉਹ ਸਰਕਾਰ ਦੇ ਪੱਧਰ ਤੋਂ ਸਾਨੂੰ ਡਾਇਰੈਕਸ਼ਨਸ ਆ ਜਾਣਗੀਆਂ। ਜਿਵੇਂ ਡਾਇਰੈਕਸ਼ਨਸ ਆਉਣਗੀਆਂ, ਉਵੇਂ ਹੀ ਕੀਤਾ ਜਾਊਗਾ।
ਹਮ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦੀ ਤਿਆਰੀ ਹੈ ਸ਼ਿਵਰਾਤਰੀ ਨੂੰ ਮਨਾਉਣ ਦੀ ਹਲੇ ਤੱਕ?
ਨਹੀਂ, ਬਿਲਕੁਲ, ਹਮੇਸ਼ਾ ਹੀ ਜਦੋਂ ਵੀ ਇਹਨਾਂ ਦੇ ਜਿਵੇਂ ਇਹ ਯਾਤਰਾ ਕੱਢਦੇ ਨੇ ਜਾਂ ਕੁਝ ਵੀ ਜਿਹੜੇ ਰਿਲੀਜੀਅਸ ਪ੍ਰੋਗਰਾਮਸ ਮਨਾਉਂਦੇ ਨੇ, ਉਹਦੇ ਲਈ ਬਕਾਇਦਾ ਸਾਡੇ ਵੱਲੋਂ ਪ੍ਰੋਗਰਾਮ ਇਸ਼ੂ ਹੁੰਦਾ। ਸਿਕਿਉਰਿਟੀ ਦੇ ਮੱਦੇਨਜ਼ਰ, ਟ੍ਰੈਫਿਕ ਦੇ ਮੱਦੇਨਜ਼ਰ ਸਾਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਕੀਤੇ ਜਾਂਦੇ ਨੇ, ਇਸ ਵਾਰੀ ਵੀ ਕੀਤੇ ਜਾਣਗੇ।
ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸ਼ੰਗਲਾਵਾਲਾ ਸ਼ਿਵਾਲਾ ਤੋਂ ਸਾਰੇ ਸ਼ਿਵ ਭਗਤਾਂ ਨੂੰ ਮਹਾਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਅਸੀਂ ਲੁਧਿਆਣੇ ਦੇ ਡੀਸੀ ਸਾਹਿਬਾਨ ਨੂੰ ਇੱਕ ਮੰਗ ਪੱਤਰ ਦਿੱਤਾ, ਜੋ ਕਿ ਚੀਫ ਮਿਨਿਸਟਰ ਸਾਹਿਬ ਦੇ ਨਾਮ ਹੈ। ਉਹ 'ਚ ਅਸੀਂ ਇੱਕ ਮੰਗ, ਦੋ ਤਿੰਨ ਮੰਗਾਂ ਰੱਖੀਆਂ ਵੀ ਭਗਵਾਨ ਭੋਲੇਨਾਥ ਜੀ ਦੀ ਰਥ ਯਾਤਰਾ ਹਰ ਇੱਕ ਡਿਸਟ੍ਰਿਕਟ 'ਚ, ਹਰ ਇੱਕ ਸ਼ਹਿਰ ਦੇ ਵਿੱਚ ਬੜੇ ਧੂਮ ਧਾਮ ਨਾਲ ਮਨਾਈ ਜਾਂਦੀ ਹੈ। ਮੇਰੀ ਪੰਜਾਬ ਸਰਕਾਰ ਨੂੰ ਇਹੀ ਅਪੀਲ ਹੈ ਵੀ ਪੰਜਾਬ ਸਰਕਾਰ ਬੈਂਡ ਬਾਜਿਆਂ ਦੇ ਨਾਲ ਮੇਰੇ ਭੋਲੇਨਾਥ ਦੇ ਰਥ ਯਾਤਰਾ ਦਾ ਸਵਾਗਤ ਕਰੇ, ਜਿਵੇਂ ਬਾਕੀ ਧਰਮਾਂ ਦੇ ਰਥਾਂ ਦਾ ਜਾਂ ਬਾਕੀ ਧਰਮਾਂ ਦਾ ਸਮਾਗਮ ਜਿਹੜੇ ਹੁੰਦੇ, ਉਹਨਾਂ ਦਾ ਸਨਮਾਨ ਕਰਦੇ, ਉਹਨਾਂ ਦਾ ਆਰਤੀ ਕਰਦੀ, ਜੋ ਵੀ ਕਰਦੇ ਜੀ। ਦੂਜਾ, ਸਾਡੇ ਨਾਲ ਚੌਥੇ ਦਰਜੇ ਦਾ ਵਿਵਹਾਰ ਨਾ ਕੀਤਾ ਜਾਵੇ, ਕਿਉਂਕਿ ਸ਼ਾਇਦ ਜਿੰਨਾ ਪੰਜਾਬ ਸਰਕਾਰ ਨੂੰ ਟੈਕਸ ਇਕੱਠਾ ਹੁੰਦਾ ਹੈ, ਉਹਦੇ 'ਚ ਵਪਾਰੀ ਵਰਗ ਬਹੁਤ ਜ਼ਿਆਦਾ, ਹਿੰਦੂ ਵਰਗ ਵਪਾਰੀ ਹੈ। ਔਰ ਸਭ ਨਾਲੋਂ ਵੱਡੀ ਗੱਲ ਕਾਊ ਸੈਸ ਹੈ ਜਿਹੜੀ ਸਾਡੀ ਮਾਂ ਹੈ, ਉਹਦੇ ਨਾਮ ਤੇ ਪੰਜਾਬ ਸਰਕਾਰ ਟੈਕਸ ਇਕੱਠਾ ਕਰਦੀ ਹੈ ਤੇ ਉਹ ਟੈਕਸ ਜਿਹੜਾ ਹੈ, ਉਹਦੀ ਕੁਝ ਰਕਮ ਸਰਕਾਰ ਰਥ ਯਾਤਰਾ ਦੇ ਜਿਹੜੀ ਨਿਕਲ ਰਹੀ ਹੈ, ਉਹਦਾ ਸਵਾਗਤ ਕਰੇ। ਮੇਰੀ ਬਸ ਇਹੀ ਹੈ। ਦੂਜੀ, ਉਸ ਦਿਨ ਸ਼ਰਾਬ ਤੇ ਮੀਟ ਦੀਆਂ ਦੁਕਾਨਾਂ ਤੇ ਡੀਸੀ ਸਾਹਿਬ ਆਰਡਰ ਕਰਨ, ਬਿਲਕੁਲ ਪ੍ਰਤੀਬੰਧ ਲੱਗੇ।
ਬਸ ਇਹੀ ਮੈਂ ਇਹਨਾਂ ਨੂੰ ਅੱਜ ਬੇਨਤੀ ਕਰਨ ਆਇਆ ਔਰ ਮੈਂ ਇਹ ਉਮੀਦ ਰੱਖਦਾ ਹਾਂ ਵੀ ਪੰਜਾਬ ਸਰਕਾਰ ਮੇਰੀ ਇਸ ਬੇਨਤੀ ਤੇ ਪ੍ਰਵਾਨਗੀ ਕਰੇਗੀ।
ਬਹੁਤ ਬਹੁਤ ਵਧੀਆ ਉਪਰਾਲਾ ਹੈ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਹਰ ਸਨਾਤਨੀ ਨੂੰ, ਹਰ ਹਿੰਦੂ ਧਰਮ ਦੇ ਵਾਸੀ ਨੂੰ ਜ਼ਰੂਰ ਕਰਨੀ ਚਾਹੀਦੀ ਕੋਸ਼ਿਸ਼। ਪਰ ਕੀ ਲੱਗਦਾ ਹੈ ਕਿ ਬਾਕੀ ਧਰਮਾਂ ਦੇ ਜਦੋਂ ਤਿਉਹਾਰ ਮਨਾਏ ਜਾਂਦੇ ਨੇ ਸੂਬਾ ਪੱਧਰ ਤੇ, ਰਾਜਰੀ ਪੱਧਰ ਤੇ, ਉਦੋਂ ਸ਼ਰਾਬ ਤੇ ਮੀਟ ਦੀਆਂ ਦੁਕਾਨਾਂ ਬੰਦ ਨਹੀਂ ਹੁੰਦੀਆਂ। ਤੁਹਾਨੂੰ ਲੱਗਦਾ ਹੁਣ ਡੀਸੀ ਦਫ਼ਤਰ ਵੱਲੋਂ ਆਰਡਰ ਮਿਲੇਗਾ ਇਹ?
ਦੇਖੋ ਜੀ, ਜਿੱਥੇ ਤੱਕ ਸਾਡੇ ਸ਼ਿਵਾਲੇ ਦੀ ਗੱਲ ਹੈ, ਸ਼ਿਵਾਲੇ ਹਰ ਇੱਕ ਬੰਦਾ ਆਉਂਦਾ ਜੀ, ਕੋਈ ਵੀ ਬਿਜ਼ਨਸ ਕਰਨ ਵਾਲਾ ਆਉਂਦਾ। ਸਾਡੇ ਸ਼ਿਵਾਲੇ ਦਾ ਕੋਈ ਬੰਦਾ ਸ਼ਿਵਰਾਤਰੀ ਦੀ ਰਥ ਯਾਤਰਾ ਹੋਊਗੀ, ਉਹਨਾਂ ਦੀ ਕੋਈ ਦੁਕਾਨ ਨਹੀਂ ਖੁੱਲਦੀ। ਸ਼ਿਵਾਲੇ ਵੱਲੋਂ ਔਰ ਮੇਰੇ ਭਗਵਾਨ ਭੋਲੇਨਾਥ ਜੀ ਵੱਲੋਂ ਇਹ ਆਦੇਸ਼ ਜਾਰੀ ਹੁੰਦਾ ਹੈ, ਉਹ ਆਪਣੇ ਆਪ ਹੀ ਉਹ ਦੁਕਾਨਾਂ ਬੰਦ ਕਰ ਦਿੰਦੇ। ਅਸੀਂ ਆਪਣੇ ਤੌਰ ਤੇ ਤਾਂ ਪੂਰੀ ਜ਼ਿੰਮੇਵਾਰੀ ਲੈਂਦੇ ਆ ਜਿਹੜੇ ਸਾਡੇ ਸ਼ਿਵਾਲੇ ਮੇਰੇ ਭੋਲੇਨਾਥ ਦੇ ਨਤਮਸਤਕ ਹੁੰਦੇ। ਬਾਕੀ ਕੰਮ ਸਰਕਾਰਾਂ ਦਾ ਜੀ, ਇਹ ਸਰਕਾਰਾਂ ਨੂੰ ਇਹਦੇ ਖਿਲਾਫ ਕਾਨੂੰਨ ਐਕਸ਼ਨ ਲੈਣਾ ਚਾਹੀਦਾ ਜੀ, ਜਿਵੇਂ ਬਾਕੀ ਸ਼ੋਭਾ ਯਾਤਰਾ ਨਿਕਲਦੀ ਹੈ। ਅਸੀਂ ਇਹੀ ਮੰਗ ਪੱਤਰ ਦੇਣ ਆਏ ਵੀ ਇਹ ਦੋ ਚਾਰ ਗੱਲਾਂ ਜਿਹੜੀ ਹੈ ਇੱਥੇ ਸਰਕਾਰ ਗੌਰ ਕਰੇ ਜੀ।
ਜੀ, ਇੱਕ ਸਨਾਤਨੀ ਹੋਣ ਦੇ ਨਾਤੇ ਤੇ ਮਹੰਤ ਜੀ, ਤੁਹਾਡਾ ਇੱਕ ਵੀ ਇਹ ਵੀ ਫਰਜ਼ ਬਣਦਾ ਹੈ ਕਿ ਮੰਦਰਾਂ ਦੇ ਵਿੱਚ ਜਿਹੜੀ ਖਾਸ ਕਰਕੇ ਹੁੱਲੜਬਾਜ਼ੀ ਹੁੰਦੀ ਹੈ, ਉਹ ਝਾਂਕੀਆਂ ਦੇ ਰੂਪ 'ਚ ਜਾਂ ਜਿੱਦਾਂ ਮਰਜ਼ੀ, ਤਾਂ ਇਹ ਉਹਦੇ ਵਾਸਤੇ ਵੀ ਨੱਥ ਪਾਣੀ ਚਾਹੀਦੀ ਹੈ।
ਦੇਖੋ ਜੀ, ਕੱਲ ਇੱਕ ਸ਼ੋਭਾ ਯਾਤਰਾ ਨਿਕਲੀ ਹੈ ਕਸ਼ਮੀਰ ਨਗਰ ਤੋਂ ਜੀ, ਪਹਿਲੀ ਸ਼ੋਭਾ ਯਾਤਰਾ। ਤੁਸੀਂ ਦੇਖਿਆ ਨਾ, ਉਸ ਸ਼ੋਭਾ ਯਾਤਰਾ 'ਚ ਝਾਕੀਆਂ ਸੀ, ਭਗਵਾਨ ਦੇ ਸਰੂਪ ਟਰਾਲੀ 'ਚ ਬੈਠੇ ਸੀਗੇ, ਲੇਕਿਨ ਸੜਕਾਂ ਤੇ ਨਹੀਂ ਨੱਚ ਰਹੇ ਸੀ। ਮੇਰੀ ਸਾਰੀ ਸ਼ਿਵ ਸੈਨਾ, ਸਾਰੀ ਸ਼ਿਵਰਾਤਰੀ ਮਹੋਤਸਵ ਕਮੇਟੀਆਂ ਨੂੰ ਹੱਥ ਜੋੜ ਕੇ ਵਿਨਮਰ ਅਪੀਲ ਹੈ ਚਰਨਾਂ 'ਚ ਵੀ ਸਾਡੇ ਭਗਵਾਨ ਨੂੰ ਸੜਕ ਤੇ ਨਾ ਨਚਾਇਆ ਜਾਵੇ ਜੀ। ਉਹ ਸ੍ਰਿਸ਼ਟੀ ਦੇ ਮਾਲਕ ਹੈ ਜੀ ਤੇ ਉਹਨਾਂ ਬਿਨਾਂ ਸ੍ਰਿਸ਼ਟੀ ਚੱਲਣੀ ਨਹੀਂ ਹੈ ਜੀ। ਤਾਂ ਮੇਰੀ ਫੇਰ ਬੇਨਤੀ ਹੈ, ਸਾਰੀ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਭਗਵਾਨ ਦੇ ਸਰੂਪਾਂ ਨੂੰ ਸੜਕ ਤੇ ਨਾ ਨਚਾਓ। ਤੁਸੀਂ ਨਿਯਮ ਦੇ ਨਾਲ ਟਰਾਲੀ ਦੇ ਵਿੱਚ ਬਿਠਾਓ, ਭਜਨ ਚੱਲਣ, ਮਹਾਰਾਜ ਦੀ ਚਵਰ ਹੋਵੇ, ਮਹਾਰਾਜ ਦਾ ਆਸ਼ੀਰਵਾਦ ਸਭ ਨੂੰ ਮਿਲੇ, ਇਹ ਮੇਰੀ ਬੇਨਤੀ ਹੈ ਜੀ।
ਕੀ ਲੱਗਦਾ ਹੈ ਕਿ ਅੱਜ ਇਹ ਰੋਸ਼ ਕਰਨ ਦੀ ਲੋੜ ਕਿਉਂ ਪਈ?
ਲੋੜ ਇਸ ਕਰਕੇ ਪਈ ਕਿ ਪਿਛਲੇ ਕਾਫੀ ਸਮੇਂ ਤੋਂ ਹਿੰਦੂ ਸਮਾਜ ਨੂੰ ਚੌਥੇ ਦਰਜੇ ਦਾ ਨਾਗਰਿਕ ਪੰਜਾਬ ਦੇ ਅੰਦਰ ਮੰਨਿਆ ਜਾਂਦਾ ਹੈ। ਸਾਡੇ ਬਣਦੇ ਹੱਕ ਸਮਾਜਿਕ, ਧਾਰਮਿਕ, ਰਾਜਨੀਤਿਕ, ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਉਸ ਦੇ ਲਈ ਅੱਜ ਅਸੀਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਇੱਕ ਮੰਗ ਪੱਤਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਦਿੱਤਾ ਹੈ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਜਿੱਦਾਂ ਤੁਸੀਂ ਬਾਕੀ ਧਰਮਾਂ ਦੇ ਤਿਉਹਾਰ ਰਾਜ ਪੱਧਰ ਤੇ ਮਨਾਉਂਦੇ ਹੋ, ਉਹਨਾਂ ਦਾ ਸਵਾਗਤ ਕਰਦੇ ਹੋ, ਆਪਣੀ ਸ਼ਮੂਲੀਅਤ ਉਹਦੇ ਵਿੱਚ ਪ੍ਰਸ਼ਾਸਨ ਦਿਖਾਉਂਦਾ ਹੈ, ਉਸ ਤਰ੍ਹਾਂ ਹੀ ਸ਼ਿਵਰਾਤਰੀ ਜਿਹੜੀ ਮਹਾ ਸ਼ਿਵਰਾਤਰੀ ਦੀ ਯਾਤਰਾ ਹੈ, ਹਿੰਦੂ ਸਨਾਤਨੀਆਂ ਦੀ ਸਭ ਤੋਂ ਵੱਡੀ ਯਾਤਰਾ ਹੈ, ਉਹਦੇ ਵਿੱਚ ਪੰਜਾਬ ਦੇ ਹਰ ਸ਼ਹਿਰ, ਕਸਬੇ ਦੇ ਵਿੱਚ, ਪਿੰਡ ਦੇ ਵਿੱਚ ਇਹ ਯਾਤਰਾਵਾਂ ਨਿਕਲਦੀਆਂ। ਹਰ ਜਗ੍ਹਾ ਸਾਡੇ ਪ੍ਰਾਚੀਨ ਸ਼ਿਵ ਮੰਦਿਰ ਨੇ, ਉੱਥੇ ਜਾ ਕੇ ਪ੍ਰਸ਼ਾਸਨ ਦਾ ਜਿਹੜਾ ਯੋਗਦਾਨ ਹੈ, ਜਿਹੜਾ ਸਹਿਯੋਗ ਹੈ, ਉਹ ਹੋਣਾ ਚਾਹੀਦਾ, ਕਿਉਂਕਿ ਜਿਹੜਾ ਖਜ਼ਾਨਾ ਹੈ ਉਹਨੂੰ ਭਰਨ ਦੇ ਵਿੱਚ ਸਾਡੇ ਸਨਾਤਨੀਆਂ ਦਾ 70 ਤੋਂ 80% ਯੋਗਦਾਨ ਰਹਿੰਦਾ ਹੈ। ਤੇ ਉਸ ਖਜ਼ਾਨੇ ਵਿੱਚੋਂ ਸਾਡਾ ਬਣਦਾ ਹੱਕ ਸਾਨੂੰ ਕਿਉਂ ਨਾ ਮਿਲੇ?
ਕੀ ਲੱਗਦਾ ਹੈ ਕਿ ਉੱਦਾਂ ਤਾਂ ਜਿਹੜੇ ਬਾਕੀ ਤਿਉਹਾਰਾਂ ਦੀ ਸ਼ੋਭਾ ਯਾਤਰਾ ਨਿਕਲਦੀਆਂ ਨੇ ਤੇ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਨਿਕਲਦੀ, ਕੀ ਫਰਕ ਕੀ ਲੱਗਦਾ ਹੈ ਤੁਹਾਨੂੰ?
ਬਿਲਕੁਲ ਫਰਕ ਲੱਗਦਾ ਹੈ, ਮੈਂ ਤੁਹਾਨੂੰ ਦੱਸਦਾ ਨਾ। ਦੇਖੋ, 350 ਸਾਲਾਂ ਮਨਾਇਆ, ਸਾਨੂੰ ਬੜੀ ਖੁਸ਼ੀ ਹੈ, ਗੁਰੂਆਂ ਦਾ ਤਿਉਹਾਰ ਹੈ, ਮਨਾਉਣਾ ਚਾਹੀਦਾ, ਅਸੀਂ ਖੁਦ ਉਹਦੇ ਵਿੱਚ ਸ਼ਾਮਲ ਸੀਗੇ। ਸਰਕਾਰ ਨੇ ਉਹਨੂੰ ਰਾਜ ਸੂਬਾ ਸਤਰ ਤੇ ਮਨਾਇਆ, ਸੂਬਾ ਪੱਧਰ ਤੇ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਏ, ਸੂਬਾ ਸਤਰ ਤੇ ਮਨਾਏ, ਬੜੀ ਖੁਸ਼ੀ ਆ, ਮਨਾਉਣੇ ਚਾਹੀਦੇ ਆ। ਉਹਨਾਂ ਨੇ ਸਾਡੇ ਸਮਾਜ ਲਈ, ਸਾਡੀ ਕੌਮ ਲਈ, ਸਾਡੇ ਧਰਮ ਲਈ ਜਿਹੜਾ ਯੋਗਦਾਨ ਦਿੱਤਾ, ਉਹਦੇ ਲਈ ਉਹ ਜ਼ਰੂਰੀ ਸੀ। ਉਸ ਤੋਂ ਬਾਅਦ ਯਿਸੂ ਮਸੀਹ ਜੀ ਦਾ ਜਨਮ ਦਿਨ ਆਇਆ, ਕ੍ਰਿਸਮਸ ਮਨਾਈ, ਸਰਕਾਰ ਨੇ ਸੂਬਾ ਸਤਰ ਤੇ ਮਨਾਈ। ਅਸੀਂ ਇੱਦਾਂ ਹੀ ਚਾਹੁੰਦੇ ਵੀ ਜਿੱਦਾਂ ਬਾਕੀ ਧਰਮਾਂ ਦੇ ਤਿਉਹਾਰਾਂ ਦੇ ਉੱਤੇ ਖਜ਼ਾਨੇ ਚੋਂ ਰੁਪਈਆ ਖੁੱਲ੍ਹੇਆਮ ਲਗਾਇਆ ਜਾਂਦਾ, ਉਸ ਤਰ੍ਹਾਂ ਹੀ ਤੇ ਉਹਦੇ ਵਿੱਚ ਸਾਡੇ ਮੰਤਰੀ ਸਾਹਿਬ ਕੀ ਕਹਿ ਰਹੇ ਆ ਕਿ ਜਗ੍ਹਾ ਤੁਹਾਡੀ, ਦਿਨ ਤੁਹਾਡਾ, ਜਿੰਨਾ ਪੈਸਾ ਲੱਗੂਗਾ ਸਰਕਾਰ ਲਗਾਊ। ਇਹ ਗੱਲ ਸਨਾਤਨੀਆਂ ਲਈ ਕਿਉਂ ਨਹੀਂ? ਸਾਡਾ ਰੋਸ਼ ਇਹ ਹੈ, ਇਹ ਗੱਲ ਸਨਾਤਨੀਆਂ ਲਈ ਕਿਉਂ ਨਹੀਂ?
ਪਰ ਇਹ ਸਵਾਲ ਇਹ ਵੀ ਨਾਲ ਖੜਦਾ ਹੈ ਕਿ ਇਹ ਹੁਣ ਜਿਹੜੀ ਹਿੰਦੂ ਜਾਗੋ ਕੋਰ ਕਮੇਟੀ ਵੱਲੋਂ ਜਾਂ ਹੋਰ ਸਨਾਤਨੀਆਂ ਵੱਲੋਂ ਹੁਣ ਆਵਾਜ਼ ਚੱਕੀ ਗਈ, ਜਦੋਂ 350 ਮੇਰਾ ਸਵਾਲ ਪੂਰਾ ਹੋ ਲੈਣ ਦਿਓ।
ਨਹੀਂ, ਆਵਾਜ਼ ਸਾਡੀ ਸ਼ੁਰੂ ਤੋਂ ਨਹੀਂ।
ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਗਿਆ, ਉਸ ਤੋਂ ਪਹਿਲੇ ਆਵਾਜ਼ ਬੁਲੰਦ ਕਿਉਂ ਨਹੀਂ ਹੋਈ?
ਬਿਲਕੁਲ, ਅਸੀਂ ਸ਼ੁਰੂ ਤੋਂ ਕਹਿੰਦੇ ਪਏ ਆ, ਅਸੀਂ ਤਾਂ ਅੱਜ ਦੇ ਕਹਿ ਰਹੇ ਆ। 2016 ਤੋਂ ਅਸੀਂ ਇਹ ਰੌਲਾ ਪਾ ਰਹੇ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਣਾ ਚਾਹੀਦਾ, ਕਿਉਂਕਿ ਸਾਡਾ ਬਣਦੇ ਹੱਕ ਰਾਜਨੀਤਿਕ, ਸਮਾਜਿਕ, ਧਾਰਮਿਕ ਸਾਨੂੰ ਨਹੀਂ ਮਿਲ ਰਹੇ।
ਕੀ ਹੁਣ ਕੀ ਮੰਗ ਕਰਦੇ ਹੋ? ਅਗਰ ਸੂਬਾ ਪੱਧਰ ਤੇ ਨਹੀਂ ਮਨਾਇਆ ਜਾਂਦਾ, ਫਿਰ ਕੀ ਅਗਲਾ?
ਬਿਲਕੁਲ, ਉਹਦੇ ਲਈ ਸੰਘਰਸ਼ ਕਰੂਗੀ ਸਾਡੀ ਸਨਾਤਨ ਪੰਜਾਬ ਹਿੰਦੂ ਕੋਰ ਕਮੇਟੀ।
ਬਿਲਕੁਲ ਜਾਇਜ਼ ਹੈ ਜੀ, ਇਹ 'ਚ ਨਜਾਇਜ਼ ਵਾਲੀ ਗੱਲ ਕਿਹੜੀ ਹੈ? ਬਿਲਕੁਲ ਜਾਇਜ਼ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਪੰਜਾਬੀ ਚਾਹੁੰਦਾ ਹੈ। ਇਹ ਆਵਾਜ਼ ਹੈ ਜਿਹੜੀ ਕਿ ਬੋਲ ਨਹੀਂ ਸਕਦੇ, ਪਰ ਇਹ ਇੱਥੇ ਜਿੰਨੇ ਸੈਂਕੜੇ ਦੀ ਗਿਣਤੀ 'ਚ ਲੋਕ ਆਏ ਨੇ, ਇਹ ਪੰਜਾਬ ਦੀ ਆਵਾਜ਼ ਹੈ। ਇਹਨਾਂ ਦੀ ਪਰਸਨਲ ਤਾਂ ਹੈਗੀ, ਉਹਦੇ ਨਾਲ ਨਾਲ ਇਹ ਰਾਜੇ ਦੀ ਆਵਾਜ਼ ਹੈ ਕਿ ਵੀ ਸਮਾਨਤਾ ਦਾ ਹੱਕ ਚਾਹੀਦਾ ਹੈ ਸਾਨੂੰ। ਸਮਾਨਤਾ ਚਾਹੀਦੀ ਹੈ ਕਿ ਸਾਰੇ ਧਰਮਾਂ ਦੇ ਨਾਲ ਨਾਲ ਇਸ ਧਰਮ ਦਾ, ਸਾਡੇ ਦਾ ਵੀ ਸਤਿਕਾਰ ਕੀਤਾ ਜਾਏਗਾ। ਤੇ ਮਹਾਸ਼ਿਵਰਾਤਰੀ ਨੂੰ ਰਾਜ ਸਤਰ ਤੇ ਮਨਾਓ, ਇਹ 'ਚ ਕੋਈ ਮੰਗ ਕੋਈ ਗਲਤ ਨਹੀਂ ਹੈ। ਇਹ ਬਿਲਕੁਲ ਜੈਨੂਅਨ ਮੰਗ ਹੈ ਤੇ ਇਹ 'ਚ ਸਰਕਾਰ ਨੂੰ ਦੇਣ 'ਚ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਕੋਈ ਕਰੋੜਾਂ ਦੀ, ਅਰਬਾਂ ਦੀ ਗ੍ਰਾਂਟ ਨਹੀਂ ਮੰਗ ਰਹੇ, ਠੀਕ ਹੈ ਨਾ, ਸਿਰਫ ਇੱਕ ਹੱਕ ਮੰਗ ਰਹੇ ਆ। ਸੋ ਇਹਦੇ 'ਚ ਕੋਈ ਸਾਨੂੰ ਨਹੀਂ ਲੱਗਦਾ ਸਰਕਾਰਾਂ ਨੂੰ ਕੋਈ ਤਕਲੀਫ ਹੋਣੀ ਚਾਹੀਦੀ ਹੈ, ਕਿਉਂਕਿ ਸਰਕਾਰ ਦੀ ਵੀ ਜਿਹੜੀ ਮੈਜੋਰਿਟੀ ਹੈ, ਉਹ ਵੀ ਆਧਾਰ ਪਰਸੈਂਟੇਜ ਤੇ ਵਾਕਫ ਹੈ। ਅਸੀਂ ਕਹਿੰਦੇ ਉਸ ਵਿੱਚ ਸਦਨ ਦੇ ਵਿੱਚ ਹਿੰਦੂ ਲੋਕ ਵੀ ਬੈਠੇ ਹੈ, ਸਿੱਖ ਵੀ ਬੈਠੇ, ਹਰ ਧਰਮ ਦਾ ਬੰਦਾ ਬੈਠਾ ਹੈ। ਸੋ ਸਾਨੂੰ ਲੱਗਦਾ ਸਾਡੀ ਆਵਾਜ਼ ਸਰਕਾਰ ਤੱਕ, ਸੀਐਮ ਸਾਹਿਬ ਤੱਕ ਜਾਏਗੀ ਔਰ ਮੈਨੂੰ ਵਿਸ਼ਵਾਸ ਹੈ ਕਿ ਉਹ ਜ਼ਰੂਰ ਇਸ ਚੀਜ਼ ਤੇ ਐਕਸ਼ਨ ਲੈਣਗੇ ਔਰ ਇਸ ਤਿਉਹਾਰ ਨੂੰ ਰਾਜ ਸਤਰ ਤੇ ਮਨਾ ਕੇ ਮਨਜ਼ੂਰੀ ਦੇ ਕੇ ਤੇ ਆਪਣਾ ਵੀ ਨਾਮ ਵੱਡਾ ਕਰਨਗੇ। Thank you.
ਮੈਂ ਕਹਿਣਾ ਨਹੀਂ ਚਾਹੁੰਦਾ, ਕਹਿੰਦੇ ਬਿਨਾਂ ਰੋਏ ਮਾਂ ਵੀ ਬੱਚੇ ਨੂੰ ਦੁੱਧ ਨਹੀਂ ਦਿੰਦੀ। ਜਦ ਤੱਕ ਅਸੀਂ ਆਪਣੀ ਆਵਾਜ਼ ਆਪਣਾ ਡੀਸੀ ਸਾਹਿਬ ਤੱਕ, ਪੰਜਾਬ ਸਰਕਾਰ ਤੱਕ ਨਹੀਂ ਪਹੁੰਚਾਵਾਂਗੇ, ਮੈਂ ਸਮਝਦਾ ਕਿ 4 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ 92 ਵਿਧਾਇਕ ਚੁਣੇ ਗਏ ਜਿਹੜੇ ਵੱਖ-ਵੱਖ ਧਰਮਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਏਰੀਏ ਤੋਂ ਆਉਂਦੇ ਆ।
ਜੀ।
ਉੱਥੇ ਜਿੱਥੇ ਸਿੱਖ ਸਮਾਜ ਤੋਂ, ਸਾਡੇ ਸਿੱਖ ਧਰਮ ਤੋਂ, ਸਾਡੇ ਹਿੰਦੂ ਧਰਮ ਤੋਂ, ਹੋਰ ਵੀ ਕਈ ਧਰਮਾਂ ਤੋਂ ਚੁਣ ਕੇ ਵਿਧਾਇਕ ਆਏ। ਲੇਕਿਨ ਮੈਂ ਸਮਝਦਾ ਜਿਹੜੇ ਉੱਥੇ ਹਿੰਦੂ ਧਰਮ ਦੇ ਵਿਧਾਇਕ ਬੈਠੇ ਨੇ, ਕਿ ਉਹਨਾਂ ਦੀ ਜ਼ਮੀਰ ਮਰੀ ਹੋਈ ਹੈ? ਕਿ ਉਹਨਾਂ ਦੀ ਜ਼ਮੀਰ ਜਾਗਦੀ ਨਹੀਂ ਪਈ? ਕਿ ਉਹਨਾਂ ਨੂੰ ਨਹੀਂ ਦਿਖਦਾ ਕਿ ਸਾਡੇ ਤਿਉਹਾਰ ਪੰਜਾਬ ਸਰਕਾਰ ਰਾਜ ਸਤਰ ਤੇ ਕਿਉਂ ਨਹੀਂ ਮਨਾ ਰਹੀ? ਜਿੱਥੇ ਅਸੀਂ ਬਾਕੀ ਧਰਮਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਆਪਣੇ ਧਰਮ ਦਾ ਵੀ ਸਤਿਕਾਰ ਕਰਦੇ ਹਾਂ। ਅਸੀਂ ਵੀ ਮੰਗ ਕਰਦੇ ਹਾਂ, ਸਾਡੇ ਵੀ ਮਨ 'ਚ ਇੱਛਾ ਹੈ ਕਿ ਸਾਡੇ ਧਰਮ ਦਾ ਜਿਹੜਾ ਤਿਉਹਾਰ ਹੈ, ਉਹ ਵੀ ਰਾਜ ਸਤਰ ਤੇ ਮਨਾਇਆ ਜਾਵੇ। ਲੇਕਿਨ ਮੈਂ ਸਮਝਦਾ ਕਿ ਪੰਜਾਬ ਦੀ ਰਾਜਨੀਤੀ ਧਰਮਾਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬਾਕੀ ਧਰਮਾਂ ਦਾ ਜਿਹੜਾ ਤਿਉਹਾਰ ਹੈ ਰਾਜ ਸਤਰ ਤੇ ਮਨਾਉਂਦੇ ਆ, ਸਾਡੇ ਧਰਮ ਨਾਲ, ਸਾਡੇ ਹਿੰਦੂ ਸਮਾਜ ਨਾਲ, ਸਾਡੇ ਹਿੰਦੂ ਧਰਮ ਨਾਲ, ਸਾਡੇ ਸਨਾਤਨ ਧਰਮ ਨਾਲ ਹੀ ਧੱਕਾ ਕਿਉਂ ਹੁੰਦਾ ਆ ਰਿਹਾ? ਤੇ ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਆਏ ਸੀ। ਐਸਡੀਐਮ ਸਾਹਿਬ ਨੇ ਮੰਗ ਪੱਤਰ ਲਿੱਤਾ ਹੈ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਮੰਗ ਪੱਤਰ ਸੀਐਮ ਸਾਹਿਬ ਤੱਕ ਪਹੁੰਚਾਣਗੇ। ਤੇ ਜਿਹੜਾ 15 ਤਰੀਕ ਨੂੰ ਮਹਾਂ ਸ਼ਿਵਰਾਤਰੀ ਦਾ ਪਰਵ ਪੂਰੇ ਦੇਸ਼ ਹੀ ਨਹੀਂ ਵਿਸ਼ਵ ਦੇ ਵਿੱਚ ਹਿੰਦੂਆਂ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਹੈ, ਉਹ ਰਾਜ ਸਤਰ ਤੇ ਮਨਾਇਆ ਜਾਵੇ ਤੇ ਉਸ ਦਿਨ ਜਿਹੜੀਆਂ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਹੈ, ਉਹਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਜਾਵੇ। ਤੇ ਜਿਹੜੀ ਦੁਕਾਨ ਖੁੱਲੀ ਮਿਲੇਗੀ, ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜਿਹੜੀ ਦੁਕਾਨ ਬੰਦ ਤੁਹਾਡੀ ਖੁੱਲੀ ਸਾਡੀ, ਮੈਂ ਸ਼ਰੇਆਮ ਚੈਲੰਜ ਕਰ ਰਿਹਾ, ਬੰਦ ਤੁਹਾਡੀ ਖੁੱਲੀ ਸਾਡੀ। ਜਿਹੜਾ ਮੀਟ ਸ਼ਰਾਬ ਵਾਲਾ ਬੰਦਾ ਇਹ ਦੁਕਾਨ ਖੋਲੇਗਾ, ਫਿਰ ਉਹ ਆਪ ਜ਼ਿੰਮੇਵਾਰ ਹੋਏਗਾ।
ਇੱਕ ਸਵਾਲ ਬਹੁਤ ਰੇਅਰ ਬਣਦਾ, ਜਿਵੇਂ ਤੁਸੀਂ ਇੱਥੇ ਸਾਰੇ ਬੈਠੇ ਧਰਨਾ ਲਗਾ ਰਹੇ ਸੀ, ਰੋਸ ਪ੍ਰਦਰਸ਼ਨ ਕਰਨਾ ਆਮ ਨਾਗਰਿਕ ਦਾ ਫਰਜ਼ ਹੈ। ਹਰ ਸਨਾਤਨੀ ਇੱਥੇ ਪਹੁੰਚਿਆ ਡੀਸੀ ਦਫ਼ਤਰ ਦੇ ਬਾਹਰ। ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਇੱਥੇ ਸਾਰੇ ਬੈਠ ਕੇ ਹੁੱਲੜਬਾਜੀ ਕਰਨ ਦੀ ਬਜਾਏ ਅਸੀਂ ਹਨੂਮਾਨ ਚਾਲੀਸਾ ਬੋਲਦੇ ਹਾਂ, ਬਟ ਹਨੂਮਾਨ ਚਾਲੀਸਾ ਤਾਂ ਤੁਸੀਂ ਗਲਤ ਬੋਲ ਰਹੇ ਸੀ।
ਨਹੀਂ, ਹਨੂਮਾਨ ਚਾਲੀਸਾ ਬਿਲਕੁਲ ਠੀਕ ਬੋਲ ਰਹੇ ਸੀ ਮੈਡਮ। ਮੇਰੀ ਗੱਲ ਸੁਣੋ, ਅੱਗੇ ਪਿੱਛੇ ਆਵਾਜ਼ 'ਚ ਫਰਕ ਹੋ ਸਕਦਾ, ਲੇਕਿਨ ਹਨੂਮਾਨ ਚਾਲੀਸਾ ਹਰ ਇੱਕ ਇਨਸਾਨ ਨੇ ਠੀਕ ਬੋਲਿਆ, ਚਾਹੇ ਤੁਸੀਂ ਔਨ ਰਿਕਾਰਡ ਚੈੱਕ ਕਰ ਲੈਣਾ।
ਬਾਅਦ ਵਿੱਚ ਪਕੜ ਲਿਆ ਉਹਨਾਂ ਨੇ, ਕਵਰ ਕਰ ਲਿਆ।
ਨਾ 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 ਨਾ, ਹਨੂਮਾਨ ਚਾਲੀਸਾ ਬਿਲਕੁਲ ਠੀਕ ਬੋਲਿਆ, ਕਿਉਂਕਿ ਹਨੂਮਾਨ ਚਾਲੀਸਾ ਦਾ ਸਵੇਰੇ ਉੱਠ ਤੋਂ ਲੈ ਕੇ ਰਾਤ ਤੱਕ ਸੌਣ ਤੱਕ ਅਸੀਂ ਹਨੂਮਾਨ ਚਾਲੀਸਾ ਦਾ ਹੀ ਪਾਠ ਕਰਦੇ ਹਾਂ। ਜਿਹੜਾ ਇਨਸਾਨ 10-10 15-15 ਵਾਰੀ ਹਨੂਮਾਨ ਚਾਲੀਸਾ ਦਾ ਪਾਠ ਕਰਦਾ ਹੋਵੇ, ਜਿਹੜੇ ਸਾਡੇ ਹਿੰਦੂ ਭਰਾ 10-10 15-15 ਵਾਰੀ ਰੋਜ਼ਾਨਾ ਆਪਣਾ ਹਨੂਮਾਨ ਚਾਲੀਸਾ ਦਾ ਪਾਠ ਕਰਦੇ ਹੋਣ, ਉਹ ਕਿੱਦਾਂ ਗਲਤ ਬੋਲ ਲੈਣਗੇ? ਇਹ ਤਾਂ ਚਲੋ ਗੱਲ ਇਹ ਹੈ ਮੈਡਮ, ਇਹ ਇੱਕ ਰਾਜਨੀਤੀ ਦਾ ਵਿਸ਼ੇ ਹੈ, ਮੈਂ ਇਸ ਚੱਕਰਾਂ 'ਚ ਨਹੀਂ ਪੈਣਾ ਚਾਹੁੰਦਾ। ਮੈਂ ਇੱਕ ਕਹਿਣਾ ਚਾਹੁੰਦਾ ਕਿ ਸਾਡੇ ਜਿਹੜਾ ਹਿੰਦੂਆਂ ਦਾ ਤਿਉਹਾਰ ਹੈ ਮਹਾਂ ਸ਼ਿਵਰਾਤਰੀ, ਉਹਨੂੰ ਰਾਜ ਸਤਰ ਤੇ ਮਨਾਉਣਾ ਚਾਹੀਦਾ, ਤਾਂ ਜੋ ਜਿਹੜਾ ਅਸੀਂ ਆਪਣੇ ਆਪ ਨੂੰ ਗੁਲਾਮ ਸਮਝਦੇ ਹਾਂ, 27 ਦੇ ਵਿੱਚ, 27 ਦੀਆਂ ਚੋਣਾਂ ਵਿਧਾਨ ਸਭਾ ਦੀਆਂ ਬਹੁਤ ਨਜ਼ਦੀਕ ਆ ਰਹੀਆਂ।
ਇੱਕ ਸਵਾਲ ਇਹ ਵੀ ਬਣਦਾ ਹੈ, ਹੁਣ ਬੀਜੇਪੀ ਪ੍ਰਧਾਨ ਰਜਨੀਸ਼ ਧੀਮਾਨ ਜੀ ਵੀ ਇੱਥੇ ਬੈਠੇ ਸੀ, ਤੁਸੀਂ ਮੰਗ ਪੱਤਰ ਤਾਂ ਦੇਣ ਆ ਗਏ, ਅਗਰ ਗੱਲ ਕੀਤੀ ਜਾਵੇ ਤੇ ਕੀ ਕੇਂਦਰ ਸਰਕਾਰ ਵੱਲੋਂ ਵੀ ਮਨਾਇਆ ਜਾਂਦਾ ਮਹਾਸ਼ਿਵਰਾਤਰੀ ਤਿਉਹਾਰ? ਤੁਸੀਂ ਸੂਬਾ ਪੱਧਰ ਤੇ ਤਾਂ ਚਲੋ ਆਪਣੀ ਡਿਮਾਂਡ ਰੱਖਤੀ, ਤੁਹਾਨੂੰ ਲੱਗਦਾ ਕੇਂਦਰ ਸਰਕਾਰ ਵੱਲੋਂ ਮਨਾਇਆ ਜਾਂਦਾ ਮਹਾਸ਼ਿਵਰਾਤਰੀ?
ਮੈਂ ਔਨ ਰਿਕਾਰਡ ਕਹਿਣਾ ਚਾਹੁੰਦਾ, ਅਗਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੂਰਨ ਬਹੁਮਤ ਦੇ ਨਾਲ ਬਣੇਗੀ ਤੇ ਕਪਿਲ ਕਤਿਆਲ ਵਿਸ਼ਵਾਸ ਦਿਵਾਉਂਦਾ ਹੈ ਕਿ ਪੰਜਾਬ ਦੇ ਵਿੱਚ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਰਾਜ ਸਤਰ ਤੇ ਮਨਾਇਆ ਜਾਏਗਾ।
ਠੀਕ ਹੈ, ਉਦੋਂ ਤੱਕ ਤੁਹਾਡਾ ਸੰਘਰਸ਼ ਜਾਰੀ ਹੈ?
ਬਿਲਕੁਲ ਸੰਘਰਸ਼ ਜਾਰੀ ਹੈ। ਜੇ ਇਹ 15 ਤਰੀਕ ਤੱਕ ਨੂੰ ਇਹ ਸਾਡਾ ਤਿਉਹਾਰ ਰਾਜ ਸਤਰ ਤੇ ਨਹੀਂ ਮਨਾਇਆ ਜਾਂਦਾ, ਸਾਡਾ ਜਿਹੜਾ ਸ਼ਾਂਤਮਈ ਅੱਜ ਪ੍ਰਦਰਸ਼ਨ ਸੀ, ਉਹ ਬਹੁਤ ਵੱਡੇ ਅਨਸ਼ਨ ਦੇ ਵਿੱਚ ਰੂਪ ਦੇ ਵਿੱਚ ਆਏਗਾ।
ਬਹੁਤ ਬਹੁਤ ਧੰਨਵਾਦ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਬਹੁਤ ਦੇਰ ਦਾ, 3-4 ਮਹੀਨੇ ਤੋਂ ਇੱਕ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਮੁੱਦਾ ਛਿੜਿਆ ਹੋਇਆ ਹੈ ਕਿ ਹਿੰਦੂ ਸਮਾਜ ਨਾਲ ਵਿਤਕਰਾ ਕਿਉਂ? ਅਸੀਂ ਇਹ ਜਾਣਨਾ ਚਾਹੁੰਦੇ ਹਾਂ। ਅੱਜ 3 ਮਹੀਨੇ ਦਾ ਸੀਐਮ ਸਾਹਿਬ ਦੇ ਗਿਆਪਨ 'ਚ ਵੀ ਲਿਆ ਦਿੱਤਾ ਗਿਆ ਹੈ, ਕੋਈ ਵੀ ਅਫੀਸ਼ੀਅਲ ਸਟੇਟਮੈਂਟ ਜਾਰੀ ਹਾਲੇ ਤੱਕ ਨਹੀਂ ਹੋਈ। ਇਸ ਕਰਕੇ ਅੱਜ ਦੁਬਾਰਾ ਫਿਰ ਹਿੰਦੂ ਸਮਾਜ, ਹਿੰਦੂ ਸੰਗਠਨ, ਸਾਰੇ ਯਾਤਰਾ ਸੰਗਠਨ ਤੇ ਬਾਕੀ ਹਿੰਦੂ ਸੰਗਠਨ ਵੀ ਇਕੱਠੇ ਹੋ ਕੇ ਡੀਸੀ ਆਫਿਸ ਪਹੁੰਚੇ ਹੈ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤੇ ਉਹਨਾਂ ਨੂੰ ਇਹ ਆਖਿਆ ਗਿਆ ਹੈ ਕਿ ਇਹ ਸੀਐਮ ਸਾਹਿਬ ਦੇ ਧਿਆਨ 'ਚ ਲਿਆਇਆ ਜਾਏ। ਆਉਣ ਵਾਲਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਤਿਉਹਾਰ ਮਹਾਸ਼ਿਵਰਾਤਰੀ, ਭੋਲੇਨਾਥ ਸ਼ੰਕਰ ਭਗਵਾਨ ਦਾ ਤਿਉਹਾਰ ਆ ਰਿਹਾ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਤਿਉਹਾਰ ਨੂੰ ਪੰਜਾਬ ਪੱਧਰ ਤੇ ਸਰਕਾਰੀ ਸੁਰੱਖਿਆ, ਸਰਕਾਰੀ ਫੈਸਿਲਿਟੀਜ਼ ਦੇ ਕੇ ਮਨਾਇਆ ਜਾਏ ਔਰ ਇਸ ਦਿਨ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਜਾਏ, ਜਿੱਦਾਂ ਬਾਕੀ ਤਿਉਹਾਰ ਹੈ ਬਾਕੀ ਧਰਮਾਂ ਦੇ ਵਿੱਚ। ਅਸੀਂ ਕਹਿੰਦੇ ਹਾਂ ਸਭ ਧਰਮਾਂ ਨੂੰ ਇੱਕ ਸਾਥ ਨਾਲ ਲੈ ਕੇ ਚੱਲਣਾ ਚਾਹੀਦਾ। ਪੰਜਾਬ ਦੇ ਵਿੱਚ ਹਿੰਦੂ ਧਰਮ ਨੂੰ ਪਿੱਛੇ ਕਿਉਂ ਰੱਖਿਆ ਜਾ ਰਿਹਾ? ਸਾਡਾ ਇੱਕੋ ਹੀ ਮੁੱਦਾ ਹੈ ਕਿ ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਕਿ ਇਸ ਤਿਉਹਾਰ ਨੂੰ ਵੱਧ ਤੋਂ ਵੱਧ ਸਰਕਾਰੀ ਸੰਰਕਸ਼ਣ ਦੇ ਕੇ ਮਨਾਇਆ ਜਾਏ।
ਸਰ, ਜਿਵੇਂ ਕਿ ਤੁਹਾਨੂੰ ਪਤਾ ਕਿ 15 ਤਰੀਕ ਨੂੰ ਕੁਝ ਹੀ ਦਿਨ ਬਾਕੀ ਹੈ, ਅਗਰ ਸਰਕਾਰ ਵੱਲੋਂ, ਸੂਬਾ ਸਰਕਾਰ ਵੱਲੋਂ ਕੋਈ ਅਪਰੋਚ ਨਹੀਂ ਹੁੰਦੀ ਜਾਂ ਕੋਈ ਇਹਦੀ ਨਹੀਂ ਮਿਲਦੀ ਵੀ ਹਾਂ, ਅਪਰੂਵਲ ਨਹੀਂ ਮਿਲਦੀ, ਤੇ ਕੀ ਲੱਗਦਾ ਹੈ ਅਗਲਾ ਜਿਹੜਾ ਰਿਐਕਸ਼ਨ ਕੀ ਹੋਣਾ ਹੋਏਗਾ?
ਦੇਖੋ, ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ ਬਈ ਹੱਥ ਜੋੜ ਕੇ ਕਿ ਇਸ ਨੂੰ ਮੇਨ ਮੁੱਦਾ ਗਿਣ ਕੇ, ਪੰਜਾਬ ਦਾ ਮੁੱਦਾ ਗਿਣ ਕੇ, ਪੂਰੇ ਹਿੰਦੁਸਤਾਨ 'ਚ ਸ਼ਿਵਰਾਤਰੀ ਦਾ ਤਿਉਹਾਰ ਇੱਕ ਬਹੁਤ ਵੱਡਾ ਫੈਸਟੀਵਲ ਦੇ ਰੂਪ 'ਚ ਮਨਾਇਆ ਜਾਂਦਾ ਹੈ। ਹਿੰਦੂ ਸਮਾਜ ਦੇ ਸਭ ਤੋਂ ਵੱਡੇ ਭਗਵਾਨ ਭੋਲੇਨਾਥ ਜੀ ਦਾ ਤਿਉਹਾਰ ਹੈ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਤਿਉਹਾਰ ਨੂੰ ਵੱਧ ਤੋਂ ਵੱਧ ਸਰਕਾਰੀ ਸੰਰਕਸ਼ਣ ਦੇ ਕੇ ਮਨਾਇਆ ਜਾਏ, ਨਹੀਂ ਤਾਂ ਫਿਰ ਅਸੀਂ ਤਾਂ ਇਹ ਤਿਉਹਾਰ ਮਨਾਉਣਾ ਹੀ ਆਪਣੇ ਪੱਧਰ ਨਾਲ। ਹੁਣ ਸਰਕਾਰ ਇਸ ਚੀਜ਼ ਦਾ ਰਿਜ਼ਲਟ ਆਉਣ ਵਾਲੇ ਸਮੇਂ 'ਚ ਆਪੇ ਭੁਗਤੇਗੀ।
ਸੋ ਹਿੰਦੂ ਜਾਗੋ ਕੋਰ ਕਮੇਟੀ ਅਤੇ ਬਾਕੀ ਸਨਾਤਨੀਆਂ ਵੱਲੋਂ ਇੱਕ ਮੰਗ ਪੱਤਰ ਡੀਸੀ ਦਫ਼ਤਰ ਦੇ ਵਿੱਚ ਦਿੱਤਾ ਗਿਆ ਹੈ। ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਮਹਾਸ਼ਿਵਰਾਤਰੀ ਨੂੰ ਸੂਬਾ ਪੱਧਰ ਤੇ ਮਨਾਇਆ ਜਾਵੇ, ਰਾਜ ਪੱਧਰ ਤੇ ਮਨਾਇਆ ਜਾਵੇ। ਦੇਖਣਾ ਇਹ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ 15 ਤਰੀਕ ਨੇੜੇ ਆ ਰਹੀ ਹੈ, 2 ਤਰੀਕ ਹੋ ਚੁੱਕੀ ਹੈ ਅੱਜ। ਦੇਖਣਾ ਇਹ ਹੈ ਕਿ ਸੂਬਾ ਸਰਕਾਰ ਵੱਲੋਂ ਡੀਸੀ ਦਫ਼ਤਰ ਦੇ ਵਿੱਚੋਂ ਕੀ ਅਪਰੂਵਲ ਮਿਲਦੀ ਹੈ, ਕਿ ਮਹਾਸ਼ਿਵਰਾਤਰੀ ਨੂੰ ਸੂਬਾ ਪੱਧਰ ਤੇ ਮਨਾਇਆ ਜਾਏਗਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਅਜਿਹੀਆਂ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦ ਤੱਕ ਬਣੇ ਰਹੋ ਕੈਮਰਾਮੈਨ ਭੋਲੂ ਦੇ ਨਾਲ ਜਸਪ੍ਰੀਤ, city home news.